ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਦੇ ਵਿੱਚ ਵੀ ਆਪਾਂ ਗੱਲ ਕਰਨੀ ਹੈ ਪੰਜਾਬੀ ਸੱਭਿਆਚਾਰ ਦੇ ਬਾਰੇ। ਤੇ ਪੰਜਾਬੀ ਸੱਭਿਆਚਾਰ ਦੇ ਵਿੱਚ ਅੱਜ ਦੀ ਇਸ ਵੀਡੀਓ 'ਚ ਆਪਾਂ ਵਿਆਹ ਨਾਲ ਸੰਬੰਧਿਤ ਕੁਝ ਰਸਮਾਂ ਦੇ ਬਾਰੇ ਗੱਲ ਕਰਾਂਗੇ। ਪੰਜਾਬੀ ਸੱਭਿਆਚਾਰ 'ਚ ਵਿਆਹ ਨਾਲ ਸੰਬੰਧਿਤ ਬਹੁਤ ਸਾਰੀਆਂ ਰਸਮਾਂ, ਪਰ ਆਪਾਂ ਕੁਝ ਕੁ ਰਸਮਾਂ ਦੇ ਬਾਰੇ ਗੱਲ ਕਰਾਂਗੇ। ਤੇ ਇਸ ਤੋਂ ਵੀ ਪਹਿਲਾਂ ਜੇਕਰ ਮੋਟੀ ਜਿਹੀ ਗੱਲ ਕਰਨੀ ਹੋਵੇ ਤਾਂ ਜਦੋਂ ਸੱਭਿਆਚਾਰ ਦੇ ਵਿੱਚ ਜਦੋਂ ਕੋਈ ਰਸਮਾਂ ਚੱਲ ਰਹੀਆਂ ਹੁੰਦੀਆਂ ਤੇ ਉਹ ਰਸਮਾਂ, ਕੁਝ ਕੁ ਰਸਮਾਂ ਤਾਂ ਉਸ ਤਰ੍ਹਾਂ ਹੀ ਐਗਜ਼ਿਸਟ ਕਰਦੀਆਂ ਰਹਿੰਦੀਆਂ ਸਮੇਂ ਦੇ ਵਿਕਾਸ ਨਾਲ, ਜਿਵੇਂ ਜਿਵੇਂ ਸਮਾਜ ਵਿਕਾਸ ਕਰਦਾ ਤਾਂ ਉਹ ਰਸਮਾਂ ਉਵੇਂ ਚੱਲਦੀਆਂ ਰਹਿੰਦੀਆਂ। ਕੁਝ ਕੁ ਰਸਮਾਂ ਹੁੰਦੀਆਂ ਸਮੇਂ ਦੇ ਨਾਲ ਤਬਦੀਲ ਹੋ ਜਾਂਦੀਆਂ, ਕੁਝ ਕੁ ਰਸਮਾਂ ਹੁੰਦੀਆਂ ਸਮੇਂ ਦੇ ਨਾਲ ਲੋਪ ਵੀ ਹੋ ਜਾਂਦੀਆਂ। ਤੇ ਸਾਡੇ ਕੋਲੇ ਹੁਣ ਅਸੀਂ ਜੇਕਰ ਗੱਲ ਕਰੀਏ ਪੰਜਾਬੀ ਸੱਭਿਆਚਾਰ ਦੇ ਵਿੱਚੋਂ ਵਿਆਹ ਦੀਆਂ ਰਸਮਾਂ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਤਾਂ ਜਿਸ ਤਰ੍ਹਾਂ ਸਾਡੇ ਕੋਲੇ ਪਹਿਲੀ ਰਸਮ ਹੈ ਚੁੱਲ੍ਹੇ ਨਿਆਉਂਦਾ। ਚੁੱਲ੍ਹੇ ਨਿਆਉਂਦਾ ਕੀ ਹੁੰਦਾ ਹੈ ਕਿ ਸਾਰੇ ਪਰਿਵਾਰ ਨੂੰ ਰੋਟੀ ਦੇ ਲਈ ਸੱਦਾ ਦਿੱਤਾ ਜਾਂਦਾ ਵਿਆਹ ਵਾਲੇ ਪਰਿਵਾਰ ਨੂੰ। ਤੇ ਇਹ ਕਿਹਨਾਂ ਨੂੰ ਦਿੱਤਾ ਜਾਂਦਾ ਸੀ? ਜਿਹੜੇ ਕਿ ਬਹੁਤ ਨੇੜੇ ਦੇ ਰਿਸ਼ਤੇਦਾਰ ਹੁੰਦੇ ਸੀ ਕਿ ਤੁਸੀਂ ਓਨੇ ਦਿਨ, ਜਿੰਨੇ ਦਿਨ ਵਿਆਹ ਚੱਲਣਾ, ਤੁਸੀਂ ਘਰੇ ਆਪਣੇ ਚੁੱਲ੍ਹੇ ਦੇ ਵਿੱਚ ਅੱਗ ਨਹੀਂ ਬਾਲਣੀ। ਸਾਰਿਆਂ ਨੂੰ, ਯਾਨੀ ਸਾਰੇ ਪਰਿਵਾਰ ਨੂੰ ਰੋਟੀ ਦੇ ਲਈ ਸੱਦਾ, ਤੇ ਬਹੁਤ ਨੇੜੇ ਦੇ ਰਿਸ਼ਤੇਦਾਰ, ਬਹੁਤ ਨੇੜੇ ਦੇ ਸ਼ਰੀਕੇ ਵਾਲੇ ਜਿਹੜੇ ਹੁੰਦੇ ਸੀ, ਉਹਨਾਂ ਨੂੰ ਜਦੋਂ ਸੱਦਾ ਦਿੱਤਾ ਜਾਂਦਾ ਸੀ ਪੂਰੇ ਵਿਆਹ ਦੇ ਦੌਰਾਨ ਰੋਟੀ ਦੇ ਲਈ, ਤਾਂ ਉਸ ਨੂੰ ਚੁੱਲ੍ਹੇ ਨਿਆਉਂਦਾ ਕਿਹਾ ਜਾਂਦਾ ਸੀ। ਹੁਣ ਉਸੇ ਤਰ੍ਹਾਂ ਦੀ ਇੱਕ ਰਸਮ ਹੋਰ ਹੈ ਸਾਡੇ ਕੋਲ, ਉਹ ਹੈ ਪਰੋਸਾ ਦੇਣਾ। ਪਰੋਸਾ ਦੇਣਾ ਵੀ ਵਿਆਹ ਵੇਲੇ ਰੋਟੀ ਲਈ ਸੱਦਾ ਦੇਣਾ ਹੀ ਇੱਕ ਤਰ੍ਹਾਂ ਦਾ ਹੁੰਦਾ ਹੈ। ਪਰ ਇਹਦੇ ਵਿੱਚ ਇਹ ਹੁੰਦਾ ਹੈ ਕਿ ਪਰੋਸਾ ਕੀ ਹੁੰਦਾ ਸੀ। ਪਰੋਸੇ ਨੂੰ ਜਦੋਂ ਸਮਝਦੇ ਤੇ ਜਿਹੜੇ ਦੋ ਮੰਡੇ ਹੁੰਦੇ ਆ, ਮੰਡੇ ਇੱਕ ਰੋਟੀ ਹੀ ਹੁੰਦੀ ਹੈ ਤੇ ਰੋਟੀ ਤੋਂ ਥੋੜ੍ਹੀ ਜਿਹੀ ਵੱਡੀ ਰੋਟੀ, ਪਤਲੀ ਰੋਟੀ ਹੁੰਦੀ, ਉਹਦੇ ਵਿੱਚ ਕੜਾਹ ਰੱਖ ਕੇ ਜਦੋਂ ਸ਼ਰੀਕੇ ਵਾਲਿਆਂ ਨੂੰ ਦਿੱਤਾ ਜਾਂਦਾ ਸੀ ਤਾਂ ਉਸ ਨੂੰ ਪਰੋਸਾ ਦੇਣਾ ਕਿਹਾ ਜਾਂਦਾ ਸੀ। ਤੇ ਉਸ ਦੇ ਵਿੱਚ ਕੀ ਸੀ ਕਿ ਉਹ ਉਹਨਾਂ ਸ਼ਰੀਕੇ ਵਾਲਿਆਂ ਨੂੰ ਦਿੱਤਾ ਜਾਂਦਾ ਸੀ ਜਿਨ੍ਹਾਂ ਨਾਲ ਬਹੁਤੀ ਨੇੜਤਾ ਨਹੀਂ ਹੁੰਦੀ ਸੀ, ਪਰ ਵਿਆਹ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਪਰੋਸਾ ਦੇ ਦਿੱਤਾ ਜਾਂਦਾ ਸੀ, ਜਿਹੜਾ ਕਿ ਦੋ ਮੰਡਿਆਂ ਦੇ ਵਿਚਾਲੇ ਰੱਖਿਆ ਹੋਇਆ ਕੜਾਹ ਦੇ ਰੂਪ ਦੇ ਵਿੱਚ ਦਿੱਤਾ ਜਾਂਦਾ ਸੀ। ਹੁਣ ਉਸ ਤੋਂ ਅਗਲੀ ਰਸਮ ਹੋਰ ਹੈ ਸਾਡੀ। ਉਸ ਤੋਂ ਅੱਗੇ ਹੈ ਗੋਤ ਕਨਾਲਾਂ ਦੀ ਰਸਮ। ਗੋਤ ਕਨਾਲਾਂ ਦੀ ਰਸਮ ਕੀ ਸੀ ਕਿ ਜਿਹੜੀ ਵਿਆਹੀ ਹੋਈ ਕੁੜੀ ਆਈ ਹੋਈ ਹੈ ਘਰੇ, ਜਿਹੜੀ ਕਿ ਲਾੜੀ ਦੇ ਰੂਪ ਦੇ ਵਿੱਚ ਆਈ ਹੋਈ ਹੈ, ਉਸ ਨੂੰ ਜਦੋਂ ਆਪਣੇ ਗੋਦ 'ਚ ਸ਼ਾਮਲ ਕਰਨਾ ਹੁੰਦਾ ਸੀ ਤਾਂ ਇਹ ਰਸਮ ਕੀਤੀ ਜਾਂਦੀ ਸੀ ਗੋਤ ਕਨਾਲਾਂ ਦੀ। ਇਹ ਮੁੱਖ ਤੌਰ ਤੇ ਕੀ ਸੀ ਕਿ ਇੱਕ ਪਰਾਤ ਦੇ ਵਿੱਚ ਮਿੱਠੇ ਚੌਲ ਪਾ ਲੈਣੇ, ਚੌਲ ਪਾ ਕੇ ਉਹ ਸਾਰੀਆਂ ਉਹ ਔਰਤਾਂ ਬੈਠ ਕੇ, ਇਕੱਠੀਆਂ ਬਹਿ ਕੇ ਉਸ ਨੂੰ ਖਾਂਦੀਆਂ ਸੀ। ਤੇ ਉਸ ਸਮੇਂ ਉਸ ਰਸਮ ਨੂੰ ਕੀ ਨਾਮ ਦਿੱਤਾ ਜਾਂਦਾ ਸੀ? ਗੋਤ ਕਨਾਲਾਂ। ਗੋਤ ਦਾ ਮਤਲਬ ਹੈ ਕਿ ਵੰਸ਼, ਕਨਾਲਾਂ ਪਰਾਤ, ਕਿ ਪਰਾਤ ਦੇ ਵਿੱਚ ਪਾਏ ਹੋਏ ਚੌਲ ਜਦੋਂ ਇਕੱਠੀਆਂ ਬਹਿ ਕੇ ਖਾ ਰਹੀਆਂ ਤਾਂ ਇੱਕ ਤਰ੍ਹਾਂ ਦੇ ਨਾਲ ਉਸ ਨੂੰ ਆਪਣੇ ਗੋਦ 'ਚ ਸ਼ਾਮਲ ਕਰੀਆਂ ਜਾਂਦੀਆਂ ਸੀ। ਤਾਂ ਗੋਤ ਕਨਾਲਾਂ ਦੀ ਰਸਮ ਹੈ ਜਿਹੜੀ ਉਹ ਪ੍ਰਚਲਿਤ ਰਹੀ ਹੈ। ਬਿੱਧ, ਬਿੱਧ ਕੀ ਹੁੰਦਾ ਸੀ ਕਿ ਜਿਹੜੀ ਇੱਕ ਸਹੁਰੇ ਪਰਿਵਾਰ ਵੱਲੋਂ ਕੁੜੀ ਦੇ ਲਈ, ਜਿਹੜੀ ਕੁੜੀ ਨੇ ਵਿਆਹ ਕੇ ਜਾਣਾ ਹੈ, ਲਾੜੀ ਦੇ ਰੂਪ 'ਚ ਜਾਣਾ ਹੈ, ਉਸ ਦੇ ਲਈ ਇੱਕ ਸੁਗਾਤ ਦੇ ਵਜੋਂ ਇੱਕ ਗੁੱਥਲੀ ਭੇਜੀ ਜਾਂਦੀ ਸੀ, ਜਾਂ ਕਹੀਏ ਕਿ ਉਸ ਨੂੰ ਇੱਕ ਸੁਗਾਤ ਦੇ ਵਜੋਂ ਜਿਹਦੇ ਵਿੱਚ ਉਸ ਦੇ ਹਾਰ ਸ਼ਿੰਗਾਰ ਦਾ ਸਮਾਨ ਹੁੰਦਾ, ਉਸ ਸੁਗਾਤ ਨੂੰ ਕੀ ਕਿਹਾ ਜਾਂਦਾ ਸੀ? ਬਿੱਦ ਕਿਹਾ ਜਾਂਦਾ ਸੀ। ਤੇ ਉਸ ਤੋਂ ਅੱਗੇ ਹੈ ਸਾਡੇ ਕੋਲੇ ਮਾਈਆਂ। ਮਾਈਆਂ ਕੀ ਹੈ? ਮਾਈਆਂ ਅਸਲ ਦੇ ਵਿੱਚ ਇੱਕ ਖੁਰਾਕ ਕਹਿ ਸਕਦੇ ਹਾਂ ਅਸੀਂ, ਪੰਜੀਰੀ ਦਾ ਰੂਪ ਹੁੰਦਾ ਸੀ, ਜਿਹੜੀ ਕਿ ਵਿਆਹ ਤੋਂ, ਜਦੋਂ ਵਿਆਹ ਦੀ ਤਰੀਕ ਨਿਸ਼ਚਿਤ ਕੀਤੀ ਜਾਂਦੀ ਸੀ ਤਾਂ ਉਸ ਤੋਂ ਕੁਝ ਦਿਨ ਪਹਿਲਾਂ ਇਹ ਮੁੰਡੇ ਤੇ ਜਾਂ ਕੁੜੀ ਦੇ ਲਈ ਜਿਹੜੇ ਨੇੜੇ ਦੇ ਰਿਸ਼ਤੇਦਾਰ ਹੁੰਦੇ ਸੀ, ਉਹ ਉਹਨਾਂ ਨੂੰ ਦੇ ਦਿੰਦੇ ਸੀ ਕਿ ਇੱਕ ਤਰ੍ਹਾਂ ਦੀ ਉਹ ਖੁਰਾਕ ਵਜੋਂ ਹੀ ਜਿਹੜੀ ਪੰਜੀਰੀ ਹੈ, ਉਸ ਨੂੰ ਦੇਣਾ ਕੀ ਸੀ, ਮਾਈਆਂ ਹੁੰਦਾ ਸੀ ਕਿ ਇਹ ਮੁੰਡੇ ਜਾਂ ਕੁੜੀ ਕੀ ਹੈ, ਮਾਈਆਂ ਪਿਆ ਹੋਇਆ ਹੈ। ਤਾਂ ਇਹ ਰਸਮ ਵੀ ਪੰਜਾਬੀ ਸੱਭਿਆਚਾਰ 'ਚ ਹੋਰ ਵੀ ਬਹੁਤ ਸਾਰੀਆਂ ਰਸਮਾਂ ਜਿਹੜੀਆਂ ਵਿਆਹ ਨਾਲ ਸੰਬੰਧਿਤ ਆ, ਤੇ ਇਹ ਮੁੱਖ ਜਿਨ੍ਹਾਂ ਦੇ ਬਾਰੇ ਆਪਾਂ ਨੇ ਗੱਲ ਕੀਤੀ ਹੈ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।